ਖਬਰ ਫਿਲਮੀ ਅਦਾਕਾਰ ਯੋਗਰਾਜ ਸਿੰਘ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਕਿਸਾਨੀ ਧਰਨਾ ਲੱਗਿਆ ਹੈ, ਇਹ ਪੱਗਾਂ ਵਾਲੇ ਇੱਕ ਸਾਈਡ ਹੋ ਜਾਣ ਤੇ ਸਰਕਾਰ ਇੱਕ ਸਾਈਡ ਹੋ ਜਾਏ, ਫੈਸਲਾ ਮੈਂ ਕਰਾਉਣਾ। ਇਹ ਬਹਾਦਰ ਸਿੰਘ ਢਿੱਲੋਂ ਆਪਣੇ ਪੇਜ ਦੇ ਉੱਤੇ ਲਾਈਵ ਹੁੰਦੇ ਨੇ ਤੇ ਉਹ ਆਪਣੀ ਕਾਫੀ ਨਾਰਾਜ਼ਗੀ ਦਿਖਾਉਂਦੇ ਨੇ ਤੇ ਯੋਗਰਾਜ ਸਿੰਘ ਨੂੰ ਬੋਲਦੇ ਹੋਏ ਦਿਖਾਈ ਦਿੱਤੇ ਨੇ। ਹੋਰ ਕੀ ਕਹਿੰਦੇ ਨੇ ਢਿੱਲੋਂ, ਤੁਹਾਨੂੰ ਉਹ ਵੀ ਸੁਣਾਉਂਦੇ ਆ।
ਮਸਲਾ ਕਾਫੀ ਭਖਿਆ ਹੋਇਆ ਹਨਾ Video ਦਾ, ਜਿਹੜੀ ਰੰਗੇਟੇ ਨੇ ਪਾਈ ਹੈ ਲੁਧਿਆਣੇ ਵਾਲੇ ਨੇ, ਉਹਦੇ ਬਾਬਤ ਬੋਲਣਾ ਤਾਂ ਨਹੀਂ ਸੀਗਾ ਹਨਾ। ਅੱਜ ਤੱਕ ਆਪਾਂ ਬਹੁਤ ਕੁਛ ਬੋਲੀ ਜਾਂਦਾ ਹੈਗਾ, ਪਹਿਲਾਂ ਕਦੇ ਬੋਲੇ ਨਹੀਂ ਉਹਦੇ ਬਾਰੇ, ਨਾ ਹੀ ਉਹ ਬੋਲਣ ਦੀ ਐਡੀ ਲੋੜ ਆ ਉਹਦੇ 'ਤੇ ਹਨਾ। ਪਰ ਜਿਹੜੀਆਂ ਹੁਣ ਉਹਨੇ ਗੱਲਾਂ ਕੀਤੀਆਂ ਤੇ ਲੱਗਿਆ ਵੀ ਹਾਂ ਯਾਰ ਉਹ 'ਤੇ ਗੱਲ ਕਰੀਏ ਵੀ ਜ਼ਿਆਦਾ ਖੁੱਲ੍ਹ ਰਿਹਾ ਕੰਮ ਹਨਾ। ਦੇਖੋ ਬਾਈ, ਗੱਲ ਫਿਰ ਉਹੀ ਆ ਜਾਂਦੀ ਹੈ ਵੀ ਜੇ ਸਾਰੇ ਚੁੱਪ ਰਹੇ ਤਾਂ ਸਾਰਾ ਕੁਛ ਹੀ ਹਰ ਇੱਕ ਬੋਲਣ ਲੱਗ ਜੂਗਾ। ਜਿਵੇਂ ਹੁਣ ਆਪਾਂ ਦੇਖਿਆ ਆਪਣਾ ਫਿਲਮੀ ਐਕਟਰ ਆ, ਉਹ ਵੀ ਬੋਲਿਆ ਯੋਗਰਾਜ, ਵਧੀਆ ਸਤਿਕਾਰਯੋਗ ਹੈ ਤੇ ਪਰ ਪਤਾ ਨਹੀਂ ਕੀ ਕਾਰਨ ਹੈ ਮਗਰੋਂ ਜਾ ਕੇ ਹਿੱਲ ਗਿਆ ਲੱਗਦਾ। ਕਹਿੰਦਾ ਇਹ ਸਾਰੀਆਂ ਯੂਨੀਅਨਾਂ ਜਿਹੜੇ ਹਰੀਆਂ ਪੱਗਾਂ ਵਾਲੇ ਆ ਉਹ ਇੱਕ ਸਾਈਡ ਹੋ ਜਾਣ ਤੇ ਮੈਂ ਫੈਸਲਾ ਕਰਵਾ ਦੂੰਗਾ। ਵੀ ਐਡੀ ਕੀ ਗੱਲ ਆ, ਤੂੰ ਜੇ ਤੇਰੇ ਹੱਥ 'ਚ ਹੈ ਕੁਛ, ਤੂੰ ਉਹਨਾਂ ਦੇ ਨਾਲ ਰਹਿ ਕੇ ਕਰਾ ਦੇ। ਤੇ ਉਹ ਮਾਂ ਦਾ ਪੁੱਤ ਰੰਗੇਟਾ ਜਿਹੜਾ ਉਹ ਜਮੇ ਸਿਰਾ ਕਰਾਈ ਜਾਂਦਾ, ਕਹਿੰਦਾ ਕਿ ਵੀ ਜੀ CBI ਨੂੰ ਜਾਂਚ ਕਰਨੀ ਚਾਹੀਦੀ ਹੈ, ਜਿਹੜਾ ਨੌਜਵਾਨ ਸ਼ਹੀਦ ਹੋਇਆ ਸਾਡਾ ਉੱਥੇ, ਉਹਦਾ ਕਹਿਣ ਦਾ ਮਤਲਬ ਕੀ ਹੈਗਾ ਵੀ ਉਹ ਇਹਨਾਂ ਨੇ ਆਪ ਹੀ ਗੋਲੀ ਮਾਰੀ ਹੈ, ਵੀ ਕਿਸਾਨਾਂ ਨੇ ਗੋਲੀ ਮਾਰੀ ਹੈ। ਕਹਿਣ ਦਾ ਮਤਲਬ ਉਹਦਾ ਇਹ ਹੈ ਵੀ ਇਕੱਲੀ ਇਕੱਲੀ ਟਰਾਲੀ ਦੀ ਜਾ ਕੇ ਜਿਹੜੀ ਤਲਾਸ਼ੀ ਹੋਣੀ ਚਾਹੀਦੀ ਹੈ। ਯਾਰ ਇਹ ਲੋਕ ਕਹਿਣਾ ਕੀ ਚਾਹੁੰਦੇ ਆ, ਇਹਨਾਂ ਦਾ ਇਹ ਸੋਚ ਦੇਖ ਲਓ ਇਹਨਾਂ ਦੀ ਕੀ ਹੈਗੀ ਵੀ ਕਿਸਾਨਾਂ ਦੇ ਤੁਸੀਂ ਹੱਕ ਦੇ ਵਿੱਚ ਹਾ ਦਾ ਨਾਅਰਾ ਹੀ ਮਾਰਨਾ ਤਾਂ ਉਹਦੇ ਖਿਲਾਫ ਵੀ ਨਾ ਬੋਲੋ। ਕਿਉਂ ਤੁਸੀਂ ਉਹ ਮਾਵਾਂ ਦਾ ਕੀ ਕਸੂਰ ਆ ਜਿਹੜੀਆਂ ਉਹਨੂੰ ਲੋਕ ਗਾਲਾਂ ਕੱਢਦੇ ਆ, ਉਹ ਭੈਣਾਂ ਦਾ ਕੀ ਕਸੂਰ ਆ ਜਿਨ੍ਹਾਂ ਨੂੰ ਗਾਲਾਂ ਦਵਾਉਂਦੇ ਆ ਤੁਸੀਂ? ਅਕਲ ਤੁਹਾਨੂੰ ਨਹੀਂ, ਮੌਤ ਤੁਹਾਨੂੰ ਨਹੀਂ, ਠੀਕ ਹੈ। ਗਲਤੀਆਂ ਤੁਸੀਂ ਕਰਦੇ ਆ, ਗਾਲਾਂ ਤੁਹਾਡੀਆਂ ਮਾਵਾਂ ਭੈਣਾਂ ਨੂੰ ਪੈਂਦੀਆਂ। ਕਿਉਂ ਯਾਰ ਤੁਸੀਂ ਉਹੋ ਜਿਹੀਆਂ ਗੱਲਾਂ ਹੀ ਕਿਉਂ ਕਰਦੇ ਹੋ ਜਿਹੜਾ ਲੋਕ ਤੁਹਾਨੂੰ ਤੁਹਾਡੀਆਂ ਮਾਵਾਂ ਭੈਣਾਂ ਨੂੰ ਬਾਅਦ 'ਚ ਗੰਦਾ ਮੰਦਾ ਬੋਲਣ ਮਜਬੂਰ ਕਰਦੇ ਹੋ ਤੁਸੀਂ ਯਾਰ ਲੋਕਾਂ ਨੂੰ। ਹੋਰ ਅਗਲਾ ਕਰ ਵੀ ਕੀ ਸਕਦਾ ਫਿਰ?
ਜੇ ਕੁਛ ਚੰਗਾ ਨਹੀਂ ਬੋਲ ਸਕਦੇ, ਮਾੜਾ ਵੀ ਨਾ ਬੋਲੋ, ਠੀਕ ਹੈ ਨਾ? ਸੋਸ਼ਲ ਮੀਡੀਆ ਤੇ ਜੇ ਤੁਹਾਨੂੰ ਚਾਰ ਬੰਦੇ ਫੋਲੋ ਕਰਦੇ ਆ ਤਾਂ ਤੁਸੀਂ ਉਹਦੇ ਚੰਗਾ ਕਹਿ ਲਓ ਵੀ ਹਾਂ ਯਾਰ ਕਿਸਾਨ ਚੰਗਾ ਕਰ ਰਹੇ ਆ। ਜਦੋਂ ਚੰਗਾ ਕਰ ਰਹੇ ਆ ਤਾਂ ਉਹਨਾਂ ਨੂੰ ਚੰਗਾ ਕਹਿ ਦਿਓ। ਇੱਕ ਜਾਣ ਕੇ ਮੰਨ ਲਓ ਵੀ ਉਹ ਮਾਹੌਲ ਬਣਾਉਣਾ ਵੀ ਅਸੀਂ ਜ਼ਿਆਦਾ ਵਾਇਰਲ ਹੋਈਏ, ਜ਼ਿਆਦਾ ਸਾਨੂੰ ਲੋਕ ਚਾਹੇ ਗਾਲਾਂ ਦੇ ਥਰੂ ਹੀ ਮਿਲ ਪੈਣ, ਸਾਡੀ Video ਵਾਇਰਲ ਹੋ ਜੇ। ਕਹਿਣ ਦਾ ਮਤਲਬ ਉਹਨਾਂ ਦਾ ਇਹ ਹੈ, ਕਰਨ ਦਾ ਮਤਲਬ ਇਹ ਹੈ। ਪਤਾ ਨਹੀਂ ਕੀ ਚੱਕਰ ਆ ਬਾਈ, ਕੀ ਕਾਰਨ ਹੈ ਵੀ ਤੁਸੀਂ ਹਰ ਵਕਤ ਹੀ ਆਪਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਪਵਾਉਣ 'ਤੇ ਲੱਗੇ ਹੋਏ ਹੋ, ਹਰ ਵਕਤ ਹੀ ਆਪਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਪਵਾਉਣ 'ਤੇ ਲੱਗੇ ਹੋਏ ਹੋ। ਯਾਰ ਕਿਤੇ ਤਾਂ ਚੰਗਾ ਕੰਮ ਕਰ ਲਓ ਜਿਹਦੇ 'ਚ ਤੁਹਾਨੂੰ ਲੋਕ ਕਹਿਣ ਵੀ ਹਾਂ ਯਾਰ ਸ਼ਾਬਾਸ਼, ਵੀ ਤੁਹਾਨੂੰ ਸਲਾਮ ਮਿਲ ਜੇ ਵੀ ਭਾਈ ਸਲੂਟ ਆ ਤੁਹਾਡੇ ਜਜ਼ਬੇ ਨੂੰ, ਤੁਸੀਂ ਚੰਗੀ ਗੱਲ ਕੀਤੀ ਹੈ ਕੋਈ। ਅੱਜ ਤੱਕ ਮੈਂ ਨਹੀਂ ਉਹ ਬੰਦੇ ਦੇਖੇ ਵੀ ਉਹਨਾਂ ਨੇ ਕੋਈ ਚੰਗੀ ਗੱਲ ਕੀਤੀ ਹੋਵੇ ਸੋਸ਼ਲ ਮੀਡੀਆ 'ਤੇ ਬੈਠ ਕੇ, ਖਾਸ ਕਰ ਆ ਜਿਹੜਾ ਰੰਗੇਟਾ ਵੀ ਇਹਨੇ ਕੋਈ ਮੰਨ ਲਓ ਤਰਕ ਨਾਲ ਗੱਲ ਕਰੀ ਹੋਵੇ, ਕੋਈ ਚੱਜ ਦੀ ਗੱਲ ਕਰੀ ਹੋਵੇ ਬੈਠ ਕੇ। ਹਰ ਜਿਹੜੀ Video ਆਉਂਦੀ ਆ ਉਹਦੇ ਵਿੱਚ ਬਸ ਗਾਲਾਂ ਨੂੰ ਥਾਂ ਕਰਦਾ ਆਪਦੀਆਂ ਨੂੰ, ਇਹ ਵੀ ਮੈਨੂੰ ਗਾਲਾਂ ਕੱਢੋ ਜਿੰਨੀਆਂ ਕੱਢ ਸਕਦੇ ਆ। ਉਹ ਲੋਕ ਕਿਹਦੀ ਖਾਤਰ ਬੈਠੇ ਆ ਉਹ ਉੱਥੇ? ਉਹ ਆਪਦੇ ਕਿਹਦਾ ਜੀਅ ਕਰਦਾ ਵੀ ਅਸੀਂ ਜਾ ਕੇ ਸੜਕਾਂ 'ਤੇ ਬਹਿ ਜਾਈਏ, ਆਪਦੇ 4-4 5-5 ਲੱਖ ਦੇ ਟਰੈਕਟਰ ਲੈ ਕੇ, ਅਤੇ ਅਸੀਂ ਜਾ ਕੇ ਵੀ ਉੱਥੇ ਦਿਨ ਰਾਤ ਸੜਕਾਂ 'ਤੇ ਬੈਠੀਏ? ਕਿਹਦਾ ਮਨ ਕਰਦਾ ਦੱਸੋ? ਕੋਈ ਚੰਗਾ ਕੰਮ ਕਰ ਲਓ। ਤੁਹਾਨੂੰ ਵੀ ਬਾਈ ਬੇਨਤੀ ਹੈ ਵੀ ਆਪਾਂ ਵੀ ਵੱਧ ਤੋਂ ਵੱਧ ਉੱਥੇ ਨੌਜਵਾਨ ਪਹੁੰਚ ਕੇ ਜਿਹੜੇ ਸਾਡੇ ਬਜ਼ੁਰਗ ਹੈ, ਸਾਡੇ ਬਾਪੂ ਹੈ, ਉਹਨਾਂ ਨੂੰ ਹੌਸਲਾ ਦਈਏ, ਜਿਵੇਂ ਆਪਾਂ ਪਿਛਲੇ ਸੰਘਰਸ਼ 'ਚ ਉਹਨਾਂ ਨੂੰ ਹੌਸਲਾ ਦਿੱਤਾ ਸੀਗਾ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਬੈਠੇ ਸੀਗੇ ਅਤੇ ਉਹ ਸੰਘਰਸ਼ ਜਿੱਤ ਕੇ ਆਏ ਸੀਗੇ। ਉਹਨਾਂ ਦਾ ਤਜਰਬਾ ਬਾਈ ਉਹਨਾਂ ਦਾ ਹੈ ਨਾ ਬਹੁਤੀਆਂ ਦਾ ਮੰਨ ਲਓ ਵੀ ਉੱਥੇ ਜਾਂਦੇ ਆ 2 ਦਿਨ 4 ਦਿਨ ਆਪਾਂ ਜਾ ਕੇ ਰਹਿ ਕੇ ਜਿੰਨੀ ਜਿੰਨੀ ਆਪਣਾ ਕੋਲ ਸਮਾਂ ਉਹਨਾਂ ਨਾਲ ਜਾ ਕੇ ਉਹਨਾਂ ਦਾ ਸਾਥ ਦਈਏ, ਵੱਧ ਤੋਂ ਵੱਧ ਪਹੁੰਚੀਏ, ਇਹਨਾਂ ਭੌਂਕਿਆਂ ਦੇ ਪਿੱਛੇ ਨਾ ਲੱਗੀਏ ਅਤੇ ਇਹਨਾਂ ਨੂੰ ਬਾਈ ਰਿਪੋਰਟ ਕਰਿਆ ਕਰੋ ਇਹਨਾਂ ਨੂੰ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਹਾਂ ਲੋਕ ਸਾਨੂੰ ਇਹ ਇਕੱਲੀਆਂ ਗਾਲਾਂ ਨਹੀਂ, ਇਕੱਲੀਆਂ ਵੀ ਇਕੱਲੀਆਂ ਗਾਲਾਂ ਦੇ ਕੇ ਸਾਰਦੇ, ਉਹਨਾਂ ਨੂੰ ਰਿਪੋਰਟ ਮਾਰਿਆ ਕਰੋ ਇਹਨਾਂ ਦੇ।
ਤਾਂ ਕਿ ਇਹਨਾਂ ਨੂੰ ਪਤਾ ਲੱਗੇ। ਯਾਰ ਮੈਨੂੰ ਆਹ ਯੋਗਰਾਜ ਤੇ ਨਹੀਂ ਸਮਝ ਆਉਂਦੀ ਯਾਰ ਬਾਈ ਯਾਰ, ਮੈਂ ਉਹ ਬੰਦੇ ਦਾ ਮਤਲਬ ਆਪਾਂ ਫਿਲਮਾਂ 'ਚ ਸਾਰੇ ਪੰਜਾਬੀ ਦੇਖਦੇ ਰਹੇ ਹਾਂ, ਹਨਾ, ਪੰਜਾਬੀਅਤ ਦਾ ਖਾਧਾ ਹੁਣ ਤੱਕ ਤੂੰ ਇਹਨਾਂ ਜੱਟਾਂ ਦੀ ਗੱਲ ਕਰਦਾ ਰਿਹਾ, ਅੱਜ ਤੱਕ ਬਣ ਕੇ ਤੂੰ ਉਹਨਾਂ ਦੇ ਕਿਰਦਾਰ ਨਿਭਾ ਕੇ ਤੇ ਅੱਜ ਉਹਨਾਂ ਦੀ ਕਿਰਦਾਰ ਕੁਸ਼ੀ ਕਰੀ ਜਾਂਦਾ। ਤੈਨੂੰ ਜਾ ਕੇ ਨਾਲ ਖੜਨ ਦੀ ਲੋੜ ਹੈ। ਇਹ ਜੀ ਹਰੀਆਂ ਪੱਗਾਂ ਵਾਲੇ ਆਏ, ਹਰੀਆਂ ਪੱਗਾਂ ਵਾਲੇ, ਕੀ ਮਾੜਾ ਕਰਤਾ ਤੇਰਾ ਹਰੀਆਂ ਪੱਗਾਂ ਵਾਲਿਆਂ ਨੇ? ਅੱਜ ਤੱਕ ਸੰਘਰਸ਼ ਜਿੱਤੇ ਇਹਨਾਂ ਨੇ, ਸੰਘਰਸ਼ ਜਿੱਤ ਕੇ ਦਿੱਤੇ ਹੈਗੇ। ਮੰਨ ਲਓ ਤੁਸੀਂ ਆਪਾਂ ਸਾਰਿਆਂ ਨੂੰ ਪਤਾ ਬਈ ਹਨਾ ਵੀ ਕਿੰਨੇ, ਜੇ ਕੋਈ ਮਾੜਾ ਜਿਹਾ ਕੋਈ ਘਰ ਦਾ ਮਸਲਾ ਹੁੰਦਾ ਜਾਂ ਕਿਸੇ ਦਾ ਹੋਰ ਹੁੰਦਾ, ਆਪਾਂ ਇਹਨਾਂ ਕੋਲੇ ਭੱਜਦੇ ਹਾਂ। ਸਰਕਾਰ ਸੁਣਦੀ ਵੀ ਇਹਨਾਂ ਦੀ, ਮੰਨਦੀ ਵੀ ਹੈ ਤੇ ਇਹਨਾਂ ਨੂੰ ਮਨਾਉਣਾ ਵੀ ਆਉਂਦਾ ਬਈ। ਸਬਰ ਹੈ ਇਹਨਾਂ ਕੋਲੇ, ਇਹਨਾਂ ਨੇ ਘੋਲ ਦੇਖੇ ਹੈਗੇ, ਘੋਲ ਜਿੱਤੇ ਆ ਕਾਫੀ। ਇਸ ਕਰਕੇ ਮੇਰਾ ਵੀਰ ਸਾਥ ਦਈਏ ਇਹਨਾਂ ਦਾ। ਆਪਾਂ ਬਾਰਡਰ ਤੇ ਜਾ ਕੇ ਅਸੀਂ ਵੀ ਜਾਵਾਂਗੇ, ਤੁਸੀਂ ਵੀ ਚੱਲੋ ਮੇਰਾ ਭਰਾ ਸਾਰੇ ਜਣੇ, ਤਾਂ ਕਿ ਆਪਾਂ ਇਹਨਾਂ ਦਾ ਸਾਥ ਦਈਏ ਤੇ ਇਹ ਜਿਹੜੇ ਭੌਂਕੂ ਆ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਨੱਥ ਪਾਈਏ। ਇਹ ਤੁਸੀਂ ਲੋਕਾਂ ਨੇ ਪਾਉਣੀ ਹੈ। ਤੁਹਾਡੇ ਜਿਹੜਾ ਜਾਂ ਮੰਨ ਲਓ ਤੁਸੀਂ ਕਮੈਂਟ ਕਰਦੇ ਆ ਤੇ ਇਹਨਾਂ ਨੂੰ ਤਰਕ ਨਾਲ ਜਵਾਬ ਦਿਆ ਕਰੋ ਮੇਰਾ ਭਰਾ। ਉਹਨਾਂ ਦੀਆਂ ਮਾਵਾਂ ਭੈਣਾਂ ਦਾ ਕੋਈ ਦੋਸ਼ ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂ। ਇਸ ਕਰਕੇ ਮੇਰੇ ਵੀਰ ਮੈਂ ਉਹ ਦੇਖਦਾ ਵੀ ਉਹ ਤਾਂ ਕੰਜਰ ਦੇਖਦੇ ਨਹੀਂ ਗੇ ਮੇਰੇ ਹਿਸਾਬ ਨਾਲ, ਪਤਾ ਹੀ ਨਹੀਂ ਬਾਈ ਕੀ ਕੁਛ ਬੋਲਿਆ ਵਾ ਕੰਮ ਉਹਦੇ ਤੇ, ਪਤੰਦਰ ਫੇਰ ਨਹੀਂ ਹਟਦੇ ਬੋਲਣੋਂ। ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਨੂੰ ਨਾ ਦੇਖੋ।